ਕਿਸਾਨਾਂ ਨੇ ਇੱਕ ਵਾਰ ਦੁਬਾਰਾ ਫਿਰ ਦਿੱਲੀ ਨੂੰ ਵਹੀਰਾਂ ਘੱਤ ਲਈਆਂ। ਸ਼ੰਭੂ ਬਾਰਡਰ ਦੇ ਉੱਤੇ ਇਸ ਵੇਲੇ ਭਾਰੀ ਸੰਘਰਸ਼ ਕਰਨਾ ਪੈ ਰਿਹਾ ਕਿਸਾਨਾਂ ਨੂੰ ਅੱਗੇ ਵਧਣ ਬਾਰੇ। ਇਸ ਬਾਰੇ ਆਪਾਂ ਗੱਲ ਕਰਾਂਗੇ ਸਰਦਾਰ ਹਰਪਾਲ ਸਿੰਘ ਸੰਘਾ, ਜਿਹੜੇ ਆਜ਼ਾਦ ਕਿਸਾਨ ਕਮੇਟੀ ਦੇ ਪ੍ਰਧਾਨ ਨੇ। ਸੰਘਾ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹਾਂਜੀ, ਹੋਰ ਜੀ ਸੰਘਾ ਸਾਹਿਬ, ਠੀਕ ਠਾਕ?
ਹਾਂਜੀ ਹਾਂਜੀ, ਠੀਕ।
ਇਹ ਸੰਘਾ ਸਾਹਿਬ, ਪਹਿਲਾਂ ਤੇ ਤੁਸੀਂ ਸਾਡੇ ਦਰਸ਼ਕਾਂ ਨੂੰ ਦੱਸਿਓ ਇਹ ਕੀ ਇਸ ਵੇਲੇ ਮਾਹੌਲ ਚੱਲ ਰਿਹਾ ਵਾ?
ਦੇਖੋ, ਸਾਡਾ ਤਾਂ ਜੀ ਇਰਾਦਾ ਜਿਹੜਾ ਹੈਗਾ ਦਿੱਲੀ ਜਾਣ ਦਾ, ਮਤਲਬ ਸਾਡੀਆਂ ਜਿਹੜੀਆਂ ਪਿਛਲੇ ਮੋਰਚੇ ਦੌਰਾਨ ਦੀਆਂ ਕੁਝ ਮੰਗਾਂ ਸਾਡੀਆਂ ਬਾਕੀ ਪਈਆਂ ਜੀ। ਸਭ ਤੋਂ ਵੱਡੀ ਮੰਗ ਆ MSP ਦੀ ਆ।
ਅੱਛਾ ਜੀ।
ਉਹਦੇ ਬਾਅਦ ਲਖੀਮਪੁਰ ਖੀਰੀ ਵਾਲਾ ਜਿਹੜਾ ਮਾਮਲਾ ਜੀ, ਉਹਦੇ ਵਿੱਚ ਕੇਸ ਦਰਜ ਕੀਤੇ ਉਹ ਆ ਜੀ।
ਹਾਂਜੀ ਹਾਂਜੀ।
ਉਹਦੇ ਬਾਅਦ ਬਿਜਲੀ ਬਿੱਲ ਆ ਜੀ।
ਹਾਂਜੀ।
ਤੇ ਫਿਰ ਕਿਸਾਨਾਂ ਦੇ ਉੱਤੇ ਕੇਸ ਦਰਜ ਹੋਏ ਆ, ਉਹ ਮੰਗਾਂ। ਇਸੇ ਤਰ੍ਹਾਂ ਦੀਆਂ ਕੁਝ ਹੋਰ ਛੋਟੀਆਂ ਫੁੱਟਕਲ ਮੰਗਾਂ ਹੋਰ ਵੀ ਹਨ। ਉਹਦੇ ਲਈ ਜਿਹੜਾ ਹੈਗਾ ਅਸੀਂ ਇਹ ਅੰਦੋਲਨ ਜਿਹੜਾ ਪਿਛਲਾ ਅੰਦੋਲਨ ਸੀ ਉਹ ਮੁਅੱਤਲ ਕਰਕੇ ਆਏ ਸੀਗੇ, ਵੀ ਉਹਨੂੰ ਖਤਮ ਨਹੀਂ ਸੀ ਕੀਤਾ।
ਅੱਛਾ ਜੀ, ਹਾਂਜੀ ਹਾਂਜੀ ਹਾਂਜੀ।
ਉਦੋਂ ਅਸੀਂ ਕਹਿ ਕੇ ਆਏ ਸੀਗੇ ਵੀ ਦੁਬਾਰਾ ਫਿਰ ਆਵਾਂਗੇ। ਹਾਂਜੀ।
ਅੱਛਾ ਜੀ। ਇਹ ਸੰਘਾ ਸਾਹਿਬ, ਹੁਣ ਕਿੱਥੇ ਤੱਕ ਪਹੁੰਚ ਚੁੱਕੇ ਕਿਸਾਨ ਜਿਹੜੇ ਆ?
ਦੇਖੋ, ਇਹ ਸ਼ੰਭੂ ਬਾਰਡਰ ਤੱਕ ਗਏ ਆ ਜੀ, ਇੱਧਰ ਖਨੌਰੀ ਰੋਕੇ ਵੇ ਆ। ਅਸਲ ਦੇ ਵਿੱਚ ਜਿਹੜੀ ਸਰਕਾਰ ਆ, ਉਹ ਜਿਹੜੀ ਸੈਂਟਰ ਦੀ ਸਰਕਾਰ ਆ, ਉਹ ਹਰਿਆਣਾ ਸਰਕਾਰ ਨੂੰ ਵਰਤ ਕੇ ਇਹ ਕਿਸਾਨਾਂ ਨੂੰ ਮੂਹਰੇ ਰੋਕਾਂ ਲਾ ਕੇ ਖੜੇ ਆ। ਜਿਹੜਾ ਅੱਜ ਦੇ ਹਿਸਾਬ ਦੇ ਨਾਲ ਸਭ ਤੋਂ ਇਹ ਖਤਰਨਾਕ ਗੱਲ ਆ ਕਿ ਜੇ ਅਸੀਂ ਸੋਚਦੇ ਆ ਕਿ ਦੇਸ਼ ਦੇ ਵਿੱਚ ਡੈਮੋਕ੍ਰੇਸੀ ਆ, ਦੇਸ਼ ਦੇ ਵਿੱਚ ਗੱਲ ਕਰਨ ਦਾ ਤੁਹਾਨੂੰ ਅਧਿਕਾਰ ਆ, ਉਹ ਸਾਰਾ ਕੁਝ ਤੁਹਾਡਾ ਕੁਚਲਿਆ ਜਾ ਰਿਹਾ।
ਬਿਲਕੁਲ।
ਹਾਂਜੀ।
ਕੱਲ ਕਿੰਨੇ ਕੁ ਕਿਸਾਨ ਜਿਹੜੇ ਜ਼ਖਮੀ ਹੋਏ ਆ, ਜਿਸ ਤਰ੍ਹਾਂ ਇਹਨਾਂ ਨੇ ਹੰਝੂ ਗੈਸ ਦੇ ਜਿਹੜੇ ਗੋਲੇ ਸੁੱਟੇ ਆ ਜਾਂ ਮਤਲਬ ਕੋਈ ਮਤਲਬ ਪਲਾਸਟਿਕ ਬੁਲਟ ਜਿਹੜੀਆਂ ਫਾਇਰ ਕੀਤੀਆਂ ਨੇ?
4-5 ਜਿਹੜੇ ਕਿਸਾਨ ਆ ਜੀ ਬਹੁਤ ਬੁਰੀ ਤਰ੍ਹਾਂ ਇੰਜਰਡ ਹੋਏ ਆ। ਉਹਨਾਂ ਨੇ ਉੱਥੇ ਗੋਲੀ ਚਲਾਈ ਆ ਜੀ, ਉਹਦੇ ਰੌਂਦ ਕਿਸਾਨ ਆਗੂ ਉੱਥੇ ਦਿਖਾ ਰਹੇ ਆ। ਮੈਂ ਵੀ ਤੁਹਾਨੂੰ ਉਹਦੀ ਜਿਹੜੀ ਫੋਟੋ ਆ ਉਹ ਭੇਜ ਦਿੰਦਾ। ਸਾਡੇ ਕੋਲ ਉੱਥੇ ਸਾਨੂੰ ਜਿਹੜਾ ਉਹ ਉੱਥੇ ਮਿਲੇ ਆ ਮੌਕੇ ਤੇ ਉਹ ਜਿਹੜੇ ਰੌਂਦ ਆ। ਇਸ ਕਰਕੇ ਗੱਲ ਇਹ ਆ ਵੀ ਸਰਕਾਰ ਜਿਹੜੀ ਹੈਗੀ ਆ, ਮਤਲਬ ਇਹਨੂੰ ਵਿਸ਼ਵਾਸ ਨਹੀਂ ਹੈਗਾ ਡੈਮੋਕ੍ਰੇਸੀ ਦੇ ਉੱਤੇ। ਲੋਕਾਂ ਦੇ ਅੰਦੋਲਨਾਂ ਨਾਲ ਕਿੱਦਾਂ ਇਹ ਕਰ ਰਹੇ ਆ, ਜਿੱਦਾਂ ਕੋਈ ਵਿਦੇਸ਼ੀ ਤੇ ਕੋਈ ਜਰਵਾਣੇ ਹੋਣ ਜਿਹੜੇ ਇੱਥੇ ਕਿਸਾਨਾਂ ਦੇ ਨਾਲ ਇਹੋ ਜਿਹਾ ਜ਼ਬਰ ਕਰ ਰਹੇ ਹੋਣ।
ਸੰਘਾ ਸਾਹਿਬ, ਕੋਈ ਗੱਲ ਵੀ ਚੱਲ ਰਹੀ ਹੈ ਸਰਕਾਰ ਦੇ ਨਾਲ?
ਦੇਖੋ, ਗੱਲਬਾਤ ਹੋਈ ਆ ਜੀ, ਦੋ ਦੌਰ ਦੀ ਗੱਲ ਹੋਈ ਆ, ਇੱਥੇ ਚੰਡੀਗੜ੍ਹ ਹੋਈ ਆ। ਅਸਲ ਦੇ ਵਿੱਚ ਉਹਨਾਂ ਦਾ ਤਰੀਕਾ ਇਹ ਆ ਵੀ ਟਾਲ ਮਟੋਲ ਦੀ ਨੀਤੀ ਆ ਜੀ, ਵੀ ਕੋਈ ਨਹੀਂ ਵਿਚਾਰ ਲਾਂਗੇ, ਕਰ ਲਾਂਗੇ, ਦੇਖ ਲਾਂਗੇ। ਮਤਲਬ 2 ਸਾਲ ਹੋ ਗਏ ਤੁਹਾਨੂੰ ਅੰਦੋਲਨ ਜਿਹੜਾ ਅਸੀਂ ਉੱਥੋਂ ਜਿਹੜਾ ਮੁਅੱਤਲ ਕਰਕੇ ਆਇਆਂ ਨੂੰ, ਉਹਦੇ ਬਾਅਦ ਤਾਂ ਹੁਣ ਤੇ ਵਿਚਾਰਿਆ ਨਹੀਂ ਤੁਸੀਂ, ਜੋ ਕੁਝ ਵਿਚਾਰਨਾ ਸੀ ਉਹ ਵਿਚਾਰ ਲੈਂਦੇ। ਕਿਸਾਨ ਜਿਹੜੇ ਹੈਗੇ ਆ ਉਹ MSP ਦੀ ਮੰਗ ਕਰ ਰਹੇ ਆ, ਮਤਲਬ ਉਹਨਾਂ ਦੀ ਜਿਹੜੀ ਫਸਲ ਆ ਸਿਰਫ ਕਣਕ ਤੇ ਝੋਨੇ ਦੇ ਉੱਤੇ MSP ਮਿਲ ਰਹੀ ਆ, ਮੱਕੀ ਜਿਹੜੀ ਕੌਡੀਆਂ ਦੇ ਭਾਅ ਛੱਡੀ ਜਾਂਦੀ ਆ, ਬਾਕੀ ਜਿਹੜੀਆਂ ਸਾਡੀਆਂ ਹੋਰ ਫਸਲਾਂ ਆ, ਆਲੂ ਆ ਜਾਂ ਹੋਰ ਆ, ਉਹਨਾਂ ਨੂੰ ਕੋਈ ਪੁੱਛਦਾ ਤੱਕ ਨਹੀਂ। ਅਸੀਂ ਇਹ ਕਹਿੰਦੇ ਵੀ ਤੇਈਆਂ ਫਸਲਾਂ ਦੇ ਉੱਤੇ MSP ਚਾਹੀਦੀ, ਉਹ MSP ਸਾਨੂੰ ਜਿਹੜੀ ਉਹ ਮਿਲਣੀ ਚਾਹੀਦੀ ਆ, ਉਹ ਜਿਹੜੀ ਆ ਉਹ ਦਿੱਤੀ ਨਹੀਂ ਜਾ ਰਹੀ, ਉਹ ਟਾਲ ਮਟੋਲ ਕੀਤਾ ਜਾ ਅੱਛਾ, ਸਾਰੇ ਕਾਸੇ ਦੇ ਉੱਤੇ, ਸਾਰੀਆਂ ਨੀਤੀਆਂ ਪਾਲਿਸੀਆਂ ਦੇ ਉੱਤੇ ਉਹ ਇਹੀ ਚੱਲਦਾ। ਹੁਣ ਵੀ ਜਦੋਂ ਗੱਲ ਹੋਈ ਸੀ, ਇਹ ਕਿਹਾ ਵੀ ਤੁਸੀਂ ਕਮੇਟੀ ਬਣਾਉਣੀ ਸੀ, ਕਮੇਟੀ ਦੇ ਵਿੱਚ ਕਿਸਾਨਾਂ ਦੇ ਨੁਮਾਇੰਦੇ ਲੈਣੇ ਸੀਗੇ, ਤੁਸੀਂ ਕਿਉਂ ਨਹੀਂ ਇਹ ਕਮੇਟੀ ਬਣਾਈ ਹੁਣ ਤੇ ਕਾਹਦੇ ਨਹੀਂ ਤੁਸੀਂ ਉਹਨੂੰ ਜਿਹੜਾ ਉਹ ਵਿਚਾਰਿਆ? ਮਤਲਬ ਇਹੋ ਜਿਹਾ ਕੋਈ ਗੱਲ ਦਾ ਜਵਾਬ ਨਹੀਂ, ਨਹੀਂ ਕੋਈ ਨਹੀਂ ਸੋਚ ਲੈਂਦੇ, ਕਰ ਲੈਂਦੇ, ਇਸ ਕਿਸਮ ਦਾ ਜਵਾਬ ਆ ਰਿਹਾ।
ਇਹ ਸੰਘਾ ਸਾਹਿਬ, ਜਿਸ ਤਰ੍ਹਾਂ ਹੁਣ ਇਲੈਕਸ਼ਨ ਜਿਹੜੀ ਆ ਮਤਲਬ ਪਾਰਲੀਮੈਂਟ ਦੇ ਲਾਗੇ ਆ, ਕੀ ਤੁਹਾਨੂੰ ਲੱਗਦਾ ਵੀ ਮਤਲਬ ਜਿਹੜੀ ਸਰਕਾਰ ਆ ਉਹ ਮੰਨ ਜੂ ਮੰਗਾਂ ਛੇਤੀ?
ਦੇਖੋ, ਉਹਨਾਂ ਨੂੰ ਉੱਦਾਂ ਤਾਂ ਇਹ ਮਨਜ਼ੂਰ ਕਰਨੀਆਂ ਚਾਹੀਦੀਆਂ। ਜੇ ਅਸੀਂ ਇਹਨੂੰ ਕਹਿੰਦੇ ਵੀ ਆਜ਼ਾਦ ਭਾਰਤ ਆ, ਇੱਥੋਂ ਦੇ ਕਿਸਾਨਾਂ ਨੇ ਨਾ ਜੀ ਅਸਲ ਦੇ ਵਿੱਚ ਇਸ ਮੁਲਕ ਲਈ ਬਹੁਤ ਕੁਛ ਕੀਤਾ।
ਹਾਂਜੀ
ਇਹ ਭੁੱਖਾ ਨੰਗਾ ਕੰਗਲਾ ਮੁਲਕ ਸੀਗਾ।
ਹਾਂਜੀ
ਇਹਦੇ ਜਿਹੜੇ ਆਗੂ ਸੀਗੇ ਉਹ ਠੂਠਾ ਲੈ ਕੇ ਨਾ ਵਿਦੇਸ਼ਾਂ ਦੇ ਵਿੱਚ ਜਿਹੜੇ ਇੱਥੇ ਅਨਾਜ ਦੇ ਲਈ ਜਾ ਕੇ ਬਈ ਅਮਰੀਕਾ ਵਰਗੇ ਮੁਲਕਾਂ ਦੇ ਮੂਹਰੇ ਹਾਰੇ ਕਰਦੇ ਸੀ। ਇੱਥੋਂ ਦੇ ਕਿਸਾਨਾਂ ਨੇ ਯਾਨੀ ਕਿ ਜ਼ਮੀਨ ਨੂੰ ਜਿਹੜੀ ਉਹ ਵਾਹਿਆ, ਟਿਊਬਵੈੱਲ ਲਾਏ, ਕਿਉਂਕਿ ਜਦੋਂ ਦੇਸ਼ ਦੀ ਵੰਡ ਹੋ ਗਈ ਜਿਹੜਾ ਸਭ ਤੋਂ ਚੰਗਾ ਹਿੱਸਾ ਸੀ ਉਹ ਪਾਕਿਸਤਾਨ 'ਚ ਚਲ ਗਿਆ ਸੀ, ਨਹਿਰੀ ਪਾਣੀ ਆ।
ਹਾਂਜੀ, ਬਿਲਕੁਲ ਬਿਲਕੁਲ।
ਹਾਂ, ਉਹਦੇ ਬਾਅਦ ਇੱਧਰਲੇ ਪਾਸੇ ਬਰਾਨੀ ਸੀ, ਇੱਥੇ ਕੋਈ ਨਹਿਰਾਂ ਦਾ ਸਿਸਟਮ ਨਹੀਂ ਸੀ। ਕਿਸਾਨਾਂ ਨੇ ਟਿਊਬਵੈੱਲ ਲਾਏ, ਧਰਤੀ ਦੀ ਹਿੱਕ ਪਾੜੀ, ਉਹਦੇ ਵਿੱਚੋਂ ਪਾਣੀ ਕੱਢਿਆ, ਨਵੇਂ ਬੀਜ ਆਏ, ਉਹਨਾਂ ਦੇ ਨਾਲ ਦੇਸ਼ ਦਾ ਢਿੱਡ ਭਰਿਆ ਤੇ ਵਾਫਰ ਅਨਾਜ ਜਿਹੜਾ ਆ ਉਹ ਪੈਦਾ ਕਰ ਦਿੱਤਾ। ਮਤਲਬ ਹੁਣ ਜਦੋਂ ਸਰਕਾਰਾਂ ਨੂੰ ਇਹ ਲੱਗ ਗਿਆ ਵੀ ਇਹ ਸਾਡਾ ਉਹ ਗੁਜ਼ਾਰਾ ਹੋਣ ਲੱਗ ਪਿਆ, ਹੁਣ ਉਹਨਾਂ ਕਿਸਾਨਾਂ ਨੂੰ ਇਹ ਠੱਗਣ ਦੇ ਉੱਤੇ ਹੋਈ ਆ। ਅਸਲ ਦੇ ਵਿੱਚ ਜੇ ਕਹੀਏ ਵੀ ਇਹ ਹਰੇ ਇਨਕਲਾਬ ਦਾ ਪੀਲਾ ਭੂਖ ਚਿਹਰਾ ਆ ਜਿਹੜਾ ਉਹ ਦਿਸਦਾ ਸਾਨੂੰ ਹੁਣ ਵੀ ਇਹ ਹੋਇਆ ਦਿਸਦਾ ਕਿ ਇਹ ਉਹਨਾਂ ਕਿਸਾਨਾਂ ਨਾਲ ਇਹ ਹਾਲਤ ਕੀ ਹੋਣ ਲੱਗ ਪਈ ਜਿਨ੍ਹਾਂ ਨੇ ਇਸ ਦੇਸ਼ ਦਾ ਢਿੱਡ ਭਰਿਆ ਅਨਾਜ ਦਾ। ਇਸ ਕਰਕੇ ਸਾਡੀ ਇਹ ਮੰਗ ਹੈ, ਬਹੁਤ ਪੁਰਜ਼ੋਰ ਮੰਗ ਆ ਕਿ ਕਿਸਾਨਾਂ ਦੀਆਂ ਜਿਹੜੀਆਂ ਰਹਿੰਦੀਆਂ ਮੰਗਾਂ ਇਹ ਪੂਰੀਆਂ ਕੀਤੀਆਂ ਜਾਣ ਤੇ ਕਿਸਾਨ ਜਿਹੜੇ ਆਪਣੇ ਆ ਕੇ ਕੰਮ ਦੇ ਉੱਤੇ ਲੱਗਣ, ਗਾਹਾਂ ਹਾੜੀ ਦੀ ਫਸਲ ਵੱਢਣੀ ਉਹ ਹੋਰ ਕਰਨੀ ਆ। ਇਹ ਆ ਜਿਹੜਾ ਸਾਡਾ ਮੇਨ ਮਸਲਾ ਇਹ ਆ ਤੇ ਜਿਹੜੇ ਲਖੀਮਪੁਰ ਖੀਰੀ ਵਾਲੇ ਕੇਸ ਵਾਪਸ ਹੋਣ, ਜਿਹੜਾ ਬਿਜਲੀ ਬਿੱਲ ਆ ਜਿਹੜਾ ਤੁਸੀਂ ਲੈ ਕੇ ਆਏ ਹੋ 2020 ਉਹ ਵਾਪਸ ਲਿਆ ਜਾਵੇ। ਇਹਨਾਂ ਤਮਾਮ ਗੱਲਾਂ ਦੇ ਉੱਤੇ ਸਾਡਾ ਜਿਹੜਾ ਹੈਗਾ ਉਹ ਅੰਦੋਲਨ।
ਇਹ ਸੰਘਾ ਸਾਹਿਬ, ਕਿੰਨੇ ਕੁ ਕਿਸਾਨਾਂ ਦੇ ਉੱਤੇ ਪਰਚੇ ਦਰਜ ਹੋਏ ਸੀ ਪਿਛਲੇ ਸੰਘਰਸ਼ ਦੇ ਵਿੱਚ?
ਦੇਖੋ, ਉੱਥੇ ਸਾਰੀ ਲੀਡਰਸ਼ਿਪ ਦੇ ਉੱਤੇ, ਸਾਰੀ ਲੀਡਰਸ਼ਿਪ ਦੇ ਉੱਤੇ ਹੋ ਗਏ ਹੋਏ ਜੀ ਜਿਹੜੇ ਉੱਥੇ ਦਰਜ ਜਿੰਨੀ ਜਿੰਨੀ ਸੀਗੀ, ਮਤਲਬ ਪੰਜਾਬ ਦੀਆਂ ਜਥੇਬੰਦੀਆਂ, ਹਰਿਆਣੇ ਦੀ ਜਥੇਬੰਦੀਆਂ, ਦੇਸ਼ ਦੀਆਂ ਹੋਰ ਜਥੇਬੰਦੀਆਂ, ਸਾਰੇ ਕਿਸਾਨ ਆਗੂਆਂ ਦੇ ਉੱਤੇ ਪਰਚੇ ਇਹਨਾਂ ਨੇ 26 ਜਨਵਰੀ ਵਾਲੇ ਪਾਏ ਹੋਆ।
ਹਾਂਜੀ।
ਨਾ ਉਹ ਕੋਈ ਗੱਲ ਹੋਈ ਸੀ, ਨਾ ਕੋਈ ਬਾਤ ਸੀ, ਨਾ ਕੋਈ ਲੈਣਾ ਨਾ ਕੋਈ ਦੇਣਾ, ਉਹਦੇ ਨਜਾਇਜ਼ ਸੀ। ਹੁਣ ਕਹਿੰਦੇ ਜੀ ਕੇਸ ਵਾਪਸ ਲੈਣੇ, ਜੇ ਮਤਲਬ ਸੈਕੰਡਰੀ ਮੰਗਾਂ ਇਹ ਮੰਨਣ ਨੂੰ ਤਿਆਰ ਆ ਵੀ ਜਿਹੜੀਆਂ ਇਹੋ ਜਿਹੀਆਂ ਜਿਹੜੀਆਂ ਹੈਗੀਆਂ, ਮੁੱਖ ਜਿਹੜੀ ਗੱਲ ਸਾਡੀ MSP ਤੇ।
ਇਹ ਸੰਘਾ ਸਾਹਿਬ, ਤੁਹਾਡੀ ਕੋਈ ਅਪੀਲ ਕਿਸਾਨਾਂ ਨੂੰ ਸੰਘਰਸ਼ ਦੇ ਵਾਸਤੇ?
ਸਾਡੀ ਸਾਰੇ ਕਿਸਾਨ ਭਰਾਵਾਂ ਨੂੰ ਅਪੀਲ ਆ ਕਿ ਵੱਧ ਤੋਂ ਵੱਧ ਜਿਹੜੇ ਹੈਗੇ ਆ ਤੁਸੀਂ ਨਾਲ ਇਹਨਾਂ ਦੇ ਨਾਲ ਜਾ ਕੇ ਤੁਰੋ ਤੇ ਸ਼ੰਭੂ ਬਾਰਡਰ ਦੇ ਉੱਤੇ ਵੱਡੀ ਗਿਣਤੀ ਦੇ ਵਿੱਚ ਜਿੰਨੇ ਹੈਗੇ ਤੁਸੀਂ ਉਹ ਪਹੁੰਚ ਸਕਦੇ ਹੋ, ਪਹੁੰਚੋ।
ਤੇ ਸਰਕਾਰ ਕੋਲੋਂ ਕੋਈ ਮਤਲਬ ਦੁਬਾਰਾ ਮੰਗ?
ਅਸੀਂ ਇਹ ਗੱਲ ਕਰਦੇ ਵੀ ਜੇ ਤੁਸੀਂ ਇਹ ਮੰਗਾਂ ਸਾਡੀਆਂ ਪ੍ਰਵਾਨ ਕਰ ਲਓ, ਸਾਨੂੰ ਇਹ ਅੰਦੋਲਨ ਦੀ ਲੋੜ ਹੀ ਨਹੀਂ ਪੈਂਦੀ ਜੀ, ਸਾਨੂੰ ਕੋਈ ਅੰਦੋਲਨ ਦੀ ਲੋੜ ਨਹੀਂ। ਸਾਡੀਆਂ ਮੰਗਾਂ ਜਿਹੜੀਆਂ ਹੈਗੀਆਂ MSP ਦੀ, ਲਖੀਮਪੁਰ ਖੀਰੀ ਵਾਲੀ, ਜਿਹੜਾ 200 2020 ਬਿਜਲੀ ਬਿੱਲ ਆ, ਇਹ ਮੰਗਾਂ ਨੂੰ ਪ੍ਰਵਾਨ ਕਰਨ ਇਹ, ਤੇ ਬਸ ਸਾਰਾ ਕੁਝ ਕਾਸੇ ਨੂੰ ਪ੍ਰਾਈਵੇਟ ਕਰਨ ਦੇ, ਪ੍ਰਾਈਵੇਟੇਸ਼ਨ ਦੇ ਰਾਹ ਤੇ ਤੁਰੀ ਆ ਵੀ ਸਾਡਾ ਇਹ ਹੈਗਾ, ਇਹ ਮਸਲਾ ਹੱਲ ਹੋਣਾ ਚਾਹੀਦਾ ਜੀ। ਸਾਡੀ ਤੇ ਇੰਨੀ ਆ, ਸਾਡਾ ਕੋਈ ਅੰਦੋਲਨ ਕਰਨਾ ਸ਼ੌਕ ਨਹੀਂ ਹੈਗਾ, ਸਾਡੀ ਕੋਈ ਲੜਾਈ ਅੰਦੋਲਨ ਕਰਨ ਦੀ ਨਹੀਂ, ਸਾਡੀ ਤਾਂ ਮਜਬੂਰੀ ਬਣੀ ਪਈ ਆ ਵੀ ਅੰਦੋਲਨ ਕਰਨਾ ਇੱਕ ਮਜਬੂਰੀ ਆ।
ਇਹ ਸੰਘਾ ਸਾਹਿਬ, ਜੇ ਸਰਕਾਰ ਤੁਹਾਡੀਆਂ ਮੰਗਾਂ ਨਹੀਂ ਮੰਨਦੀ ਤੇ ਤੁਸੀਂ ਫੇਰ ਪਿਛਲੇ ਸਮੇਂ ਵਾਂਗ ਦੁਬਾਰਾ ਸੰਘਰਸ਼ ਉਸੇ ਤਰ੍ਹਾਂ ਹੀ ਪੱਕਾ ਮੋਰਚਾ ਲਾਓਗੇ?
ਬਿਲਕੁਲ ਪੱਕਾ ਮੋਰਚਾ ਜੀ, ਅਸੀਂ ਦਿੱਲੀ ਲਾਉਣਾ ਚਾਹੁੰਦੇ ਹਾਂ ਜੀ, ਦਿੱਲੀ ਜਿੱਥੇ ਵੀ ਸੂਟੇਬਲ ਪਲੇਸ ਮਿਲੇ ਸਾਨੂੰ, ਅਸੀਂ ਉੱਥੇ ਬੈਠਣਾ ਚਾਹੁੰਦੇ ਹਾਂ। ਅਸੀਂ ਦੇਸ਼ ਭਰ ਦੇ ਜਿਹੜੇ ਕਿਸਾਨ ਆ, ਹੋਰਨਾਂ ਸੂਬਿਆਂ ਦੇ ਵਿੱਚੋਂ ਜਿਹੜੀਆਂ ਵੱਖ-ਵੱਖ ਜਿਹੜੀਆਂ ਜਥੇਬੰਦੀਆਂ, ਉਹ ਸਾਰੀਆਂ ਉੱਥੇ ਪਹੁੰਚਣ ਲਈ ਤਿਆਰ ਹੈ।
ਠੀਕ ਹੈ ਜੀ, ਧੰਨਵਾਦ ਸੰਘਾ ਸਾਹਿਬ ਬਹੁਤ ਬਹੁਤ। ਦਰਸ਼ਕੋ, ਇਹ ਸਨ ਸਰਦਾਰ ਹਰਪਾਲ ਸਿੰਘ ਸੰਘਾ, ਆਜ਼ਾਦ ਕਿਸਾਨ ਕਮੇਟੀ ਦੁਆਬਾ ਦੇ ਪ੍ਰਧਾਨ।